ਐਤਕੀਂ ਤੇ ਬਿੱਲ ਨੇ ਰਿਕਾਰਡ ਤੋੜ ਤੇ, ਐਤਕੀਂ ਆ ਗਿਆ 34,000। ਸਾਡੇ ਘਰਦਿਆਂ ਨੂੰ ਭਰਾਵਾ ਬਿੱਲ ਭਰਨ ਦੀ ਇੰਨੀ ਕਾਹਲੀ ਹੁੰਦੀ ਐ ਨਾ, ਜਿੱਦਣ ਬਿੱਲ ਫੜਾ ਕੇ ਜਾਂਦੇ ਆ, ਉਦਣ ਹੀ ਕਹਿਣ ਲੱਗ ਪੈਂਦੇ, "ਜਾ ਬਿੱਲ ਭਰ ਆ।" ਆਹ ਬਿੱਲ ਭਰਾਵਾ ਸ਼ਾਮੀਂ ਫੜਾ ਕੇ ਗਏ ਨੇ, ਅਗਲੇ ਦਿਨ ਸਵੇਰੇ ਹੀ ਮਾਤਾ ਨੇ ਰੌਲਾ ਪਾ ਤਾ, "ਚੱਲ ਜਾ, ਜਾ ਕੇ ਬਿੱਲ ਭਰ ਕੇ ਆ।" ਤੇ ਮੈਂ ਭਰਾਵਾ ਚੱਲਿਆ ਸੀ ਬਿੱਲ ਭਰਨ, ਮਾਤਾ ਕਹਿੰਦੀ, "ਰੁਕ, ਮੈਂ ਤੇਰੇ ਨਾਲ ਹੀ ਚੱਲਦੀ ਆਂ, ਤੇਰਾ ਕੋਈ ਪਤਾ ਨਹੀਂ, ਤੈਨੂੰ ਫੋਨ ਆ ਗਿਆ, ਤੂੰ ਫੇਰ ਕਿਸੇ ਪਾਸੇ ਨੂੰ ਨਿਕਲ ਜਾਣਾ, ਬਿੱਲ ਫੇਰ ਵਿੱਚ ਹੀ ਰਹਿ ਜਾਣਾ।" ਤੇ ਨਿਕਲ ਪਏ ਬਾਈ ਆਪਾਂ ਬਿੱਲ ਭਰਨ। ਤੇ ਜਾਂਦੇ ਜਾਂਦੇ ਮੈਂ ਕਿਹਾ ਚਲੋ ਮਾਤਾ ਦਾ ਸਿਰ ਹੀ ਖਾਂਦੇ ਆਂ ਰਾਸਤੇ ਦੇ ਵਿੱਚ। ਵੀਡੀਓ ਐਂਡ ਤੱਕ ਵੇਖਿਓ ਦੋਸਤੋ।
ਨਾ ਲੱਗੀ ਤਾਂ ਮੈਂ ਤਾਰ ਦਊਂਗੀ। ਹਾਂ। ਤੂੰ ਜਿਹੜਾ ਭਾਅ ਢਾਣਾ ਨਾ ਢਾਈਂ।
ਨਾ ਢਾਈਂ।
ਮੈਂ ਤਾਂ ਦੇ ਲਾਂਗੀ ਆਪੇ। ਆਹੋ।
ਦਿਓ ਫੇਰ ਐਤਕੀਂ ਵੀ।
ਤੇ ਦੇਣ ਤੇ ਲੱਗੀ ਆ।
ਹੈਂ, ਮੇਰੇ ਤੋਂ ਕਾਹਦੇ ਲਈ ਲਿੱਤੇ ਆ ਫੇਰ?
ਨਹੀਂ, ਤੇ ਤੇਰੇ ਤੋਂ ਲੈਣੇ ਆ, ਹੋਰ ਕਿੱਥੋਂ ਲੈਣੇ ਆ? ਹੈਂ? ਉਹਨੂੰ ਨਾ ਕੁਛ ਵੀ ਕਿਹਾ ਕਰ, ਵਿੱਚ ਲਿਆ ਕਰ, ਸਮਝ ਲੱਗੀ ਤੈਨੂੰ? ਗੱਲ ਤੇਰੀ ਮੇਰੀ ਆ।
ਹਾਂ, ਤੇਰੀ ਮੇਰੀ ਗੱਲ ਆ।
ਆਹੋ, ਉਹਨੂੰ ਨਾ ਵਿੱਚ ਲਿਆ ਕਰ ਕੁਛ ਵੀ। ਬਹਿੰਦੇ ਤੁਸੀਂ ਹੋ ਏਸੀ ਥੱਲੇ ਤੇ ਉਹਦਾ ਵਿਚਾਰੀ ਦਾ ਕੱਲੀ ਦਾ ਕਸੂਰ ਕੱਢਦਾ ਰਹਿਣਾ ਤੂੰ।
ਕੱਲੀ ਦਾ ਕਸੂਰ ਕੱਢਦਾ।
ਹਾਂ।
ਮੈਂ ਦੇਖ ਕੇ ਭੂਏ ਚੜ੍ਹ ਗਈ ਦੀ ਉਹ।
ਕੋਈ ਨਾ, ਚੜ੍ਹ ਲੈਣ ਦੇ।
ਹਾਂ, ਭੂਏ ਚੜ੍ਹ ਗਈ ਦੀ ਉਹ।
ਜਿੰਨੇ ਚਿਰ ਮੈਂ ਹੈਗੀ ਆ ਨਾ।
ਹੁਣ ਤੁਹਾਡੇ ਵੱਸ ਚੋਂ ਬਾਹਰ ਆ।
ਜਿੰਨੇ ਚਿਰ ਮੈਂ ਹੈਗੀ ਆ ਨਾ,
ਹੁਣ ਤੁਹਾਡੇ ਵੱਸ ਚੋਂ ਬਾਹਰ ਆ। ਹੁਣ ਤੁਹਾਡੇ ਵੱਸ ਚੋਂ ਬਾਹਰ ਆ ਉਹ।
ਕੋਈ ਤੇ ਨਹੀਂ ਬਾਹਰ।
ਹਾਂ, ਹਾਂ।
ਬਾਹਰ ਹੋ ਹੀ ਨਹੀਂ ਸਕਦੀ ਉਹ। ਆਹੋ।
ਭੂਏ ਚੜ੍ਹ ਗਈ ਦੀ ਉਹ।
ਕੋਈ ਗੱਲ ਨਹੀਂ, ਚੜ੍ਹ ਗਈ ਐ ਤੇ ਚੰਗਾ ਨਾ ਸਗੋਂ ਚੜ੍ਹ ਗਈ ਐ ਤੇ।
ਤੁਸੀਂ ਚੜ੍ਹਾਇਆ ਵਾ, ਕਿਹਨੇ ਚੜ੍ਹਾਇਆ ਵਾ?
ਤੇ ਮੈਂ ਤੇ ਚੜ੍ਹਾਣਾ ਹੀ ਐ, ਮੈਂ ਤੈਨੂੰ ਕਹਿੰਦੀ ਆਂ ਸਗੋਂ ਹੋਰ ਚੜ੍ਹੇ।
ਹੋਰ ਚੜ੍ਹੇ।
ਹੋਰ ਕੀ?
ਹਾਂ, ਦੇਖ ਲਓ। ਪਿਛਲੀ ਵਾਰ 26,000 ਬਿੱਲ ਸੀਗਾ, ਮੈਂ ਉਰੇ ਕਲੇਜਾ ਹੁੰਦਾ ਸੀ ਬਾਹਰ ਨੂੰ ਦੇਣ ਲੱਗੇ। ਐਤਕੀਂ 34,000 ਰੁਪਏ ਬਿੱਲ ਆ, ਦੱਸੋ। 34,000, ਪਤਾ ਨਹੀਂ ਕਿਹੜੀ ਫੈਕਟਰੀ ਲਾਈ ਦੀ ਆ ਘਰ ਦੇ ਵਿੱਚ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੇ, ਹੈਂ।
ਗਰਮੀ ਆ।
ਲੋਕਾਂ ਲਈ ਵੀ ਗਰਮੀ ਆ, ਮੈਨੂੰ ਲੱਗਦਾ ਸੋਲਰ ਲਵਾਉਣਾ ਹੀ ਪੈਣਾ ਇਸ ਹਿਸਾਬ ਨਾਲ ਮੈਨੂੰ।
ਆ ਤੇ ਇੰਨੇ ਤੇ ਇਕੱਠੇ ਕਰ, ਇੰਨੇ ਇੰਨੇ ਇਕੱਠੇ ਕਰੇਗਾ ਤੇ ਸੋਲਰ ਲੱਗ ਹੀ ਜਾਣਾ ਫੇਰ।
ਹਾਂ। ਸਾਡੇ ਤੋਂ ਮੈਂ ਕਹਿੰਦੇ ਗੱਡੀ ਕੋਠੀ ਨੂੰ ਪੇਂਟ ਕਰਾ ਲਓ, ਪੇਂਟ ਕਰਾ ਲਓ, ਪੇਂਟ ਕਿੱਥੋਂ ਕਰਾਵਾਂ ਭਰਾਵਾ, ਬਿੱਲ ਹੀ ਨਹੀਂ ਪੂਰੇ ਹੁੰਦੇ।
ਤੇ ਪੇਂਟ ਹੋ ਜੇ।
ਨੂੰਹ ਖਿਲਾਫ ਨਹੀਂ ਸੁਣਦੀ ਮਾਤਾ ਕੋਈ ਗੱਲ, ਕਹਿੰਦੀ ਬਿੱਲ ਜਿੰਨਾ ਮਰਜ਼ੀ ਆ ਜਾਵੇ, ਨੂੰਹ ਨੂੰ ਨਹੀਂ ਕੁਛ ਕਹਿਣਾ। ਤੁਸੀਂ ਵਿਗਾੜਿਆ ਨੂੰਹ ਨੂੰ, ਹੋਰ ਕਿਸੇ ਦਾ ਕੰਮ ਨਹੀਂ ਆ।
ਹਾਂ, ਮੈਂ ਕਹਿੰਦੀ ਆਂ ਸ਼ੁਕਰ ਕਰ, ਸ਼ੁਕਰ ਪਰਮਾਤਮਾ ਦੀ ਘੜੀ ਦਾ। ਸਮਝ ਲੱਗੀ ਤੈਨੂੰ? ਉਹੋ ਹੀ ਹੈ ਜਿਹੜੀ ਕੱਟ ਗਈ ਤੇਰੇ ਨਾਲ, ਹੋਰ ਕੋਈ ਹੁੰਦੀ ਨਾ ਤੇ ਕਦੋਂ ਦੀ ਅੱਜ ਨੂੰ ਜੁੱਲੀ ਬਿਸਤਰਾ ਗੋਲ ਕਰਕੇ ਗਈ ਦੀ ਹੁੰਦੀ।
ਆਹ, ਜੋ ਗਈ ਦੀ ਹੁੰਦੀ।
ਹਾਂ, ਸੱਚੀ ਕਹਿੰਨੀ ਆ ਮੈਂ, ਜਿਹੋ ਜਿਹੀ ਮੇਰੀ ਹੈ ਨਾ, ਇਹੋ ਜਿਹੀ ਕਿਸੇ ਦੀ ਹੋ ਹੀ ਨਹੀਂ ਸਕਦੀ।
ਹੋ ਨਹੀਂ ਸਕਦੀ। ਤੇ ਇਹੋ ਜਿਹਾ ਤੁਸੀਂ ਕੋਹੇ ਨੂਰ ਦਾ ਹੀਰਾ ਲੱਭੇ ਦਾ, ਹੈਂ?
ਕੋਹੇ ਨੂਰ ਹੀ ਹੈ। ਹਾਂ, ਮੇਰੇ ਵਾਸਤੇ
ਤਾਂ ਹੀ ਭਰੀ ਜਾਓ ਫਿਰ 34-34 ਹਜ਼ਾਰ ਬਿੱਲ।
ਕੋਈ ਗੱਲ ਨਹੀਂ ਫਿਰ।
ਦੇਖ ਲਓ, ਸੱਸ ਕੱਖ ਨਹੀਂ ਕਹਿਣ ਦਿੰਦੀ ਨੂੰਹ ਨੂੰ। ਕੋਈ ਗੱਲ ਨਹੀਂ, ਕਹਿੰਦੀ 34 ਦਾ 40 ਆ ਜਾਵੇ ਤਾਂ ਵੀ ਭਰ ਦਾਂਗੇ। ਬਿਜਲੀ ਦਫ਼ਤਰ ਪਹੁੰਚੇ ਤਾਂ ਬਾਈ ਜੀ ਉੱਥੇ ਚੱਲ ਰਹੀ ਸੀ ਲੰਚ ਬ੍ਰੇਕ। ਮੈਂ ਮਾਤਾ ਨੂੰ ਕਿਹਾ, ਮੈਂ ਕਿਹਾ ਚਲੋ ਬਾਅਦ ਚ ਆ ਜਾਂਗੇ। ਮਾਤਾ ਕਹਿੰਦੀ ਲੈ ਉਰੇ ਬੈਠ ਕੇ ਫ੍ਰੀ ਦੀ ਸਰਕਾਰੀ ਹਵਾ ਲੈਂਦੇ ਆਂ, ਬਿੱਲ ਭਰ ਕੇ ਹੀ ਜਾਣਾ। ਲੰਚ ਬ੍ਰੇਕ ਚੱਲ ਰਹੀ ਆ ਮੈਨੂੰ ਲੱਗਦਾ।
ਲੈਂਦੇ ਆ ਇੱਥੇ ਆਰਾਮ ਨਾਲ ਬਹਿੰਦੇ ਆ, ਸਰਕਾਰੀ ਹਵਾ ਲੈਂਦੇ ਆ।
ਪੂਰੀ 2 ਵਜੇ ਬਾਈ ਜੀ ਲੰਚ ਬ੍ਰੇਕ ਖਤਮ ਹੋਈ, ਫੇਰ ਕਿਤੇ ਜਾ ਕੇ ਟਾਕੀਆਂ ਖੁੱਲ੍ਹੀਆਂ।
ہاں جی، ہاں جی میم، آہ 30 آ، 30 آ۔
ਬਾਕੀ ਕੱਲ੍ਹ ਕਰਵਾ ਲਾਂ ਗੇ।
ਬਾਕੀ ਕੱਲ੍ਹ ਕਰਾ ਦਿੰਦੇ ਆਂ ਆਪਾਂ। ਕਿ ਬਿੱਲ ਭਰ ਕੇ ਤੇ ਬਾਈ ਜੀ ਨਿਕਲ ਪਏ ਘਰ ਨੂੰ। ਚਲੋ ਚੱਲੀਏ ਬਾਈ। ਜਿੰਨਾ ਦੇਰ ਬੰਦਾ ਜਿਉਂਦਾ ਵਾ, ਓਨੀ ਦੇਰ ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਨਿਭਾਉਣੀਆਂ ਵੀ ਪੈਂਦੀਆਂ ਨੇ, ਕਰਨੀਆਂ ਵੀ ਪੈਂਦੀਆਂ। ਭਾਵੇਂ ਖੁਸ਼ ਹੋ ਕੇ ਕਰੋ, ਭਾਵੇਂ ਦੁਖੀ ਹੋ ਕੇ ਕਰੋ, ਤੁਹਾਨੂੰ ਕਰਨੀਆਂ ਹੀ ਪੈਣੀਆਂ। ਤੇ ਇਹਦੇ ਨਾਲੋਂ ਇਹਦੇ ਨਾਲੋਂ ਬਿਹਤਰ ਆ ਖੁਸ਼ ਹੋ ਕੇ ਕਰੋ।
ਖੁਸ਼ ਹੋ ਕੇ ਕਰੋ।
ਉਹ ਤਾਂ ਹਾਸਾ ਮਜ਼ਾਕ ਆਪਾਂ ਕਰਦੇ ਰਹਿੰਦੇ ਆਂ ਕਿ ਪ੍ਰੀਤ ਨੇ ਇਹ ਕਰਤਾ, ਉਹ ਕਰਤਾ। ਹਾਂ। ਏਦਾਂ ਦਾ ਕੋਈ ਚੱਕਰ ਨਹੀਂ ਸਾਡੇ ਘਰ 'ਚ। ਬਾਕੀ ਹਾਸਾ ਮਜ਼ਾਕ ਬਈ ਇੱਕ ਪਾਸੇ ਰਿਹਾ, ਜੇ ਆਪਾਂ ਕੋਈ ਸਹੂਲਤ ਲੈਣੀ ਹੈ ਨਾ ਤੇ ਉਹਦਾ ਹੱਕ ਅਦਾ ਵੀ ਆਪਾਂ ਨੂੰ ਕਰਨਾ ਪੈਣਾ। ਤੇ ਭਰਾਵਾ, ਬਿੱਲ ਹਲੇ ਜਿੱਦਣ ਫੜਾ ਕੇ ਜਾਓਗੇ, ਉਦਣ ਹੀ ਕਹਿੰਦੇ ਆ ਕਿ ਭਰ ਦੇ ਬਸ।
ਤੇਰੇ ਪਾਪਾ ਵੀ ਇਸ ਤਰ੍ਹਾਂ ਹੀ ਸੀਗੇ।
ਹਾਂ, ਬਾਪੂ ਸਾਡਾ ਵੀ ਏਦਾਂ ਹੀ, ਜਿੱਦਣ ਬਿੱਲ ਆ ਗਿਆ, ਜੇ ਤਾਂ ਟਾਈਮ ਹੈਗਾ।
ਟਾਈਮ ਹੈਗਾ, ਉਦਣ ਹੀ ਦੇ ਦਿੰਦੇ ਸੀ, ਨਹੀਂ ਤਾਂ ਫਿਰ ਦੂਸਰੇ ਦਿਨ ਤੇ ਤਾਰ ਹੀ ਦੇਣਾ।
ਨਹੀਂ ਤਾਂ ਦੂਜੇ ਦਿਨ ਉਹਨਾਂ ਨੇ ਤਾਰ ਦੇਣਾ। ਬਿੱਲ ਨਹੀਂ ਲੇਟ ਕਰਦੇ ਉਹ। ਕਹਿੰਦੇ ਜਿਹੜੀ ਵਰਤੀ ਹੈ ਚੀਜ਼ ਤੇ ਕਾਹਦੇ ਲਈ ਹੈ, ਦਵੋ। ਯੂਜ਼ ਨਹੀਂ ਕੀਤਾ। ਇਹ ਵੀ ਸਹੂਲਤ ਆ ਫ੍ਰੀ ਦੇ ਵਿੱਚ ਥੋੜ੍ਹਾ ਤੁਹਾਨੂੰ ਮਿਲ ਜਾਣੀ ਹੈ। ਜੇ ਤੁਸੀਂ ਯੂਜ਼ ਕੀਤੀ ਹੈ ਚੀਜ਼ ਤੇ ਉਹਨੂੰ ਪੇ ਕਰਨ ਦਾ ਵੀ ਹੱਕ ਤੁਹਾਡਾ ਹੈਗਾ ਵਾ। ਬਿਲਕੁਲ। ਹੁਣ ਜੇ ਏਸੀ ਦੀਆਂ ਹਵਾ ਆਪਾਂ ਖਾਧੀਆਂ ਨੇ ਤੇ ਪੇ ਕਰਨ ਦਾ ਹੱਕ ਵੀ ਹੈਗਾ ਆਪਣਾ। ਉਹ ਹਾਸਾ ਮਜ਼ਾਕ 'ਚ ਆਪਾਂ ਚਲੋ ਜੋ ਮਰਜ਼ੀ ਕਰੀ ਜਾਈਏ।
ਉਹ ਤੇ ਜਾਣ ਕੇ ਪ੍ਰੀਤ ਨੂੰ ਸਤਾਨਾ ਤੂੰ। ਹਾਂ, ਉਹਨੂੰ ਨਹੀਂ ਕਹਿਣਾ ਕੁਛ ਵੀ।
ਨਹੀਂ, ਕਹਿਣਾ ਕਿਉਂ ਆ, ਆਪਣੇ ਘਰ ਦੀ ਲਕਸ਼ਮੀ ਆ, ਕਹਿਣਾ ਕਿਉਂ?
ਕਹਿਣਾ, ਉਹਦੇ ਪੈਰਾਂ ਪਿੱਛੇ ਮਹਾਰਾਜ ਦਈ ਜਾਂਦਾ।
ਹਾਂ, ਕੀ ਪਤਾ ਮਾਲਕ ਉਹਦੇ ਪੈਰਾਂ ਪਿੱਛੇ ਦਿੰਦਾ ਪਿਆ ਵਾ ਤੇ ਆਪਾਂ ਭਰੀ ਜਾਂਦੇ ਆਂ। ਹਾਂ। ਜਦੋਂ ਨਹੀਂ ਸੀਗੇ ਏਸੀ ਤੇ ਉਦੋਂ ਵੀ ਤਾਂ ਰਹਿੰਦੇ ਹੀ ਸੀਗੇ। ਹਾਂ। ਜੇ ਹੁਣ ਮਾਲਕ ਨੇ ਦਿੱਤੇ ਆ ਤੇ ਚਲਾਉਣ ਨੂੰ ਵੀ ਕੋਈ ਨਹੀਂ ਆ। ਜਦੋਂ ਨਹੀਂ ਹੋਣਗੇ ਫੇਰ ਬੰਦ ਕਰ ਦਾਂਗੇ, ਲਵਾ ਦਾਂਗੇ। ਇਹ ਸਮੇਂ ਦੇ ਹਿਸਾਬ ਨਾਲ ਆ, ਜਿੱਦਾਂ ਦਾ ਸਮਾਂ ਹੁੰਦਾ ਵਾ, ਉਦਾਂ ਦਾ ਬੰਦਾ ਆਪਣੇ ਆਪ ਨੂੰ ਢਾਲ ਲੈਂਦਾ। ਇਹਨਾਂ ਦਾ ਵੀ ਤਾਂ ਜੀਵਨ ਹੈਗਾ ਹੀ ਆ। ਜਿਹੋ ਜਿਹਾ ਫਿਰ ਮਾਲਕ ਟਾਈਮ ਪਾਉਂਦਾ ਇਨਸਾਨ ਤੇ, ਇਨਸਾਨ ਨੂੰ ਉਹੋ ਜਿਹਾ ਬੰਦਾ ਆਪੇ ਢਲ ਜਾਂਦਾ। ਲੋ ਬਾਈ ਜੀ, ਪਹੁੰਚ ਗਏ ਆਪਾਂ ਘਰੇ ਤੇ ਮਿਲਦੇ ਆਂ ਤੁਹਾਨੂੰ ਹੁਣ ਆਪਾਂ ਕੱਲ੍ਹ ਨੂੰ।